ਸਾਡੇ ਕੋਲ ਜਿੱਦਾਂ ਤੁਸੀਂ ਪਹਿਲਾਂ ਕੀਤਾ ਨੈਸ ਦਾ ਜਿਹੜਾ ਤੁਹਾਡੇ ਕੋਲ ਸੈਂਪਲ ਪੇਪਰ ਹੈ, ਇਹ ਸਿਰਫ ਪੰਜਾਬੀ ਉੱਤੇ ਬੇਸਡ ਹੈ। ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਕਿ ਸਿਰਫ ਪੰਜਾਬੀ ਬੇਸਡ ਹੈ। ਉਹਦੇ ਵਿੱਚ ਜਿਹੜਾ ਤੁਹਾਨੂੰ ਫਾਈਨਲ ਪੇਪਰ ਆਏਗਾ, ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਪਿਆ ਕਿ ਉਹ ਤੁਹਾਡਾ ਹੋਏਗਾ ਪੈਂਤੀ ਮਾਰਕਸ the, but ਉਹਦੇ ਵਿੱਚ ਕੀ ਹੋਏਗਾ, ਹਰ ਇੱਕ ਸਬਜੈਕਟ ਜਿਹੜਾ ਉਹਦੇ ਨਾਲ ਪੰਜ ਪੰਜ ਕੁਐਸਚਨ ਜਿਹੜੇ ਤੁਹਾਨੂੰ ਕੀ ਕੀਤੇ ਜਾਣਗੇ, ਪੁੱਛੇ ਜਾਣਗੇ, ਠੀਕ ਹੈ। ਬਟ ਇਹ ਅਸੀਂ ਪੈਂਤੀ ਨੰਬਰ ਦਾ ਜਿਹੜਾ ਕੁਐਸਚਨ ਪੇਪਰ ਹੈ ਇਸ ਵੇਲੇ ਤਿਆਰ ਕੀਤਾ, ਇਹਦੇ ਵਿੱਚ ਤੁਹਾਨੂੰ ਜਿਹੜੇ ਅਸੀਂ ਪੈਟਰਨ ਡਿਸਾਈਡ ਕਰਕੇ ਦੇ ਦਿੱਤੇ ਆ, ਉਹ ਪੈਟਰਨ ਤੁਸੀਂ ਦੇਖ ਲਓ ਕਿੱਦਾਂ ਦੇ ਆ ਸਾਡੇ ਕੋਲ, ਕਿ ਇਹ ਸਾਡਾ ਪੰਜਾਬੀ ਦਾ ਪੈਟਰਨ ਹੈ ਜਿਹੜਾ ਪੈਂਤੀ ਨੰਬਰ ਦਾ ਪੇਪਰ ਆਏਗਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਅਭਿਆਸ ਕਰਵਾਇਆ ਜਾਏਗਾ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਅਨਸੀਨ ਪੈਸੇਜ ਹੈ, ਜਿਹੜਾ ਕਿ ਤੁਹਾਨੂੰ ਪਤਾ ਕਿ ਸਾਨੂੰ ਡੈਫੀਨੇਟਲੀ ਪੇਪਰ ਦੇ ਵਿੱਚ ਆਉਣਾ ਹੀ ਆਉਣਾ ਹੈ, ਠੀਕ ਹੈ ਜੀ। ਉਹ ਅਨਸੀਨ ਪੈਸੇਜ, ਉਸ ਤੋਂ ਬਾਅਦ ਨੀਚੇ ਫਿਰ ਇੱਕ ਹੋਰ ਤੁਹਾਡੇ ਕੋਲ ਅਨਸੀਨ ਪੈਸੇਜ ਹੈ। ਇਹ ਲਗਭਗ ਅਸੀਂ ਅਭਿਆਸ ਇਹਨਾਂ ਚੀਜ਼ਾਂ ਦਾ ਆਪਾਂ ਕਰ ਚੁੱਕੇ ਹਾਂ। ਸੋ ਮੇਰੇ ਹਿਸਾਬ ਦੇ ਨਾਲ ਅਨਸੀਨ ਪੈਸੇਜ ਨੂੰ ਜਾਂ ਅਣਡਿੱਠੇ ਪੈਰੇ ਨੂੰ ਜ਼ਿਆਦਾ ਅਭਿਆਸ ਕਰਨ ਦੀ ਸਾਨੂੰ ਲੋੜ ਨਹੀਂ ਹੈ। ਮੈਨੂੰ ਲੱਗਦਾ ਕਿ ਤੁਸੀਂ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਕੀ ਦੇ ਸਕਦੇ ਆ, ਆਨਸਰ ਦੇ ਸਕਦੇ ਆ। ਬਟ ਆਹ ਵਾਰਤਾਲਾਪੀ ਪ੍ਰਸ਼ਨ ਹੈ ਸਾਡੇ ਕੋਲ, ਠੀਕ ਹੈ ਜੀ। ਆ ਵਾਰਤਾਲਾਪ ਦਿੱਤੀ ਹੈ, ਜਿਵੇਂ ਕਿ ਤੁਸੀਂ ਦੇਖਦੇ ਕਿਸੇ ਇਕਾਂਗੀ ਦੇ ਵਿੱਚ ਵਾਰਤਾਲਾਪ ਹੁੰਦੀ ਹੈ ਕਿ ਦੋ ਪਾਤਰ ਜਿਹੜੇ ਹੈਗੇ ਉਹ ਆਪਸ ਦੇ ਵਿੱਚ ਕੀ ਕਰ ਰਹੇ, ਵਾਰਤਾਲਾਪ ਕਰ ਰਹੇ ਆ। ਉਹਨਾਂ ਮਤਲਬ ਜਿਹੜੇ ਹੈ ਪਾਤਰਾਂ ਦੀ ਵਾਰਤਾਲਾਪ ਦੇ ਆਧਾਰ ਦੇ ਉੱਤੇ ਤੁਹਾਡੇ ਕੋਲੋਂ ਕੀ ਪੁੱਛੇ ਜਾਂਦੇ ਆ, ਪ੍ਰਸ਼ਨ ਪੁੱਛੇ ਜਾਂਦੇ ਆ। ਸੋ ਇਹ ਤੁਹਾਡੇ ਕੋਲ ਇੱਕ ਵਾਰਤਾਲਾਪੀ ਪ੍ਰਸ਼ਨ ਹੈ। ਜੇ ਤੁਸੀਂ ਇਹਦਾ ਅਭਿਆਸ ਕਰਨਾ ਚਾਹੋ ਤਾਂ ਤੁਹਾਨੂੰ ਇਹ ਵੀ ਅਭਿਆਸ ਕਰਵਾ ਸਕਦੇ ਆ, ਨਹੀਂ ਤਾਂ ਮੈਨੂੰ ਇਹ ਲੱਗਦਾ ਕਿ ਆਪਾਂ ਇਹਦਾ ਅਭਿਆਸ ਸ਼ਾਇਦ ਥੋੜਾ ਬਾਅਦ ਦੇ ਵਿੱਚੋਂ ਕਰੀਏ, ਕਿਉਂਕਿ ਮੈਨੂੰ ਲੱਗਦਾ ਨਹੀਂ ਕਿ ਤੁਹਾਨੂੰ ਇਹਨੂੰ ਸਮਝਣ ਦੇ ਵਿੱਚ ਕੋਈ ਦਿੱਕਤ ਆਏਗੀ, ਕਿਉਂਕਿ ਸੇਮ ਅਣਡਿੱਠੇ ਪੈਰੇ ਵਰਗਾ ਹੀ ਲਗਭਗ ਇਹ ਸਾਡੇ ਕੋਲ ਜਿਹੜਾ ਹੈ ਅਭਿਆਸ ਹੈ। ਔਰ ਅਸੀਂ ਪਹਿਲਾਂ ਵੀ ਲਗਭਗ ਇਦਾਂ ਦੇ ਪ੍ਰਸ਼ਨ ਉੱਤਰ ਜਿਹੜੇ ਆ ਕਰ ਚੁੱਕੇ ਹਾਂ ਵਾਰਤਾਲਾਪ ਦੇ ਨਾਲ ਰਿਲੇਟਡ, ਜਿਹੜੇ ਜਿੱਦਾਂ ਦੀ ਇਕਾਂਗੀਆਂ ਦੇ ਵਿੱਚੋਂ ਤੁਹਾਨੂੰ ਪੁੱਛ ਲਏ ਜਾਂਦੇ ਆ, ਦੂਜੇ ਪੁੱਛੇ, ਉਹ ਸੇਮ ਪ੍ਰਸ਼ਨ ਜਿਹੜੇ ਆ ਇਸੇ ਤਰੀਕੇ ਦੇ ਆ, ਠੀਕ ਹੈ। ਉਸ ਤੋਂ ਬਾਅਦ ਇਹ ਸਾਡੇ ਕੋਲ ਬਾਰ ਗ੍ਰਾਫ ਹੈ, ਇਹਦਾ ਅਭਿਆਸ ਤੁਸੀਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕਰ ਚੁੱਕੇ ਆ। ਮੇਰਾ ਖਿਆਲ ਹੈ ਕਿ ਤੁਹਾਨੂੰ ਹਰ ਇੱਕ ਸਬਜੈਕਟ ਦੇ ਵਿੱਚ ਬਾਰ ਗ੍ਰਾਫ ਜਿਹੜਾ ਲਗਭਗ ਤੁਹਾਨੂੰ ਕਰਵਾ ਦਿੱਤਾ ਜਾਂਦਾ। ਜਿਹੜਾ ਸਾਨੂੰ ਲੱਗ ਰਿਹਾ ਇਸ ਵੇਲੇ ਜਿਹੜੀ ਸਾਡੀ ਮੇਨ ਪ੍ਰੋਬਲਮ ਆ ਰਹੀ ਹੈ ਆ ਸਾਡੇ ਕੋਲ, ਉਸ ਤੋਂ ਬਾਅਦ ਆ ਗਿਆ ਦੂਸਰਾ ਕਿ ਟਾਈਮ ਟੇਬਲ ਦੇ ਅਕੋਰਡਿੰਗ ਪ੍ਰਸ਼ਨ ਉੱਤਰ, ਆ ਜਿਹੜਾ ਹੈ ਸਾਡੇ ਕੋਲ ਇਸ਼ਤਿਹਾਰ, ਇਹਦੇ ਵਿੱਚ ਮੈਨੂੰ ਲੱਗਦਾ ਕਿ ਥੋੜੀ ਜੀ ਆਪਾਂ ਕਿਤੇ ਨਾ ਕਿਤੇ ਬੱਚੇ ਜਿਹੜੇ ਆ ਥੋੜਾ ਜਿਹਾ ਕਨਫਿਊਜ਼ਨ ਖਾ ਜਾਂਦੇ ਆ। ਇਹਦਾ ਅਭਿਆਸ ਕਰਾਉਣਾ ਤੁਹਾਨੂੰ ਬਹੁਤ ਜ਼ਿਆਦਾ ਕੀ ਹੈ ਜ਼ਰੂਰੀ ਲੱਗ ਰਿਹਾ ਮੈਨੂੰ। ਇਹਦੇ ਵਿੱਚ ਤੁਸੀਂ ਦੇਖੋ ਇੱਕ ਚੀਜ਼ ਦਾ ਧਿਆਨ ਰੱਖਣਾ ਆ ਕਿ ਵੈਸੇ ਤਾਂ ਇਹ ਥੋੜੀ ਜਿਹੀ ਤੁਹਾਨੂੰ ਸ਼ਾਇਦ ਇਹਦੇ ਵਿੱਚ ਦੇਖਣ ਦੇ ਵਿੱਚ ਦਿੱਕਤ ਆਏਗੀ, ਬਟ ਜੇ ਤੁਸੀਂ ਥੋੜਾ ਧਿਆਨ ਦੇ ਨਾਲ ਦੇਖੋ ਤਾਂ ਤੁਹਾਨੂੰ ਇਹ ਬੜੇ ਵਧੀਆ ਤਰੀਕੇ ਦੇ ਨਾਲ ਹਦਾਇਤਾਂ ਜਾਂ ਬਾਕੀ ਸਾਰਾ ਜਿਹੜਾ ਤੁਹਾਡੇ ਕੋਲ ਇਹ ਜਿਹੜਾ ਤੁਹਾਡੇ ਕੋਲ ਇਸ਼ਤਿਹਾਰ ਬਣਿਆ ਆ, ਇਹਦੇ ਵਿੱਚ ਜੋ ਜੋ ਇੰਸਟਰਕਸ਼ਨਸ ਦਿੱਤੀਆਂ ਗਈਆਂ, ਜੋ ਜੋ ਹਦਾਇਤਾਂ ਦਿੱਤੀਆਂ ਗਈਆਂ, ਉਹ ਤੁਹਾਨੂੰ ਪੜ੍ਹਨੀਆਂ ਪੈਣਗੀਆਂ। ਬਾਕੀ ਤੁਹਾਨੂੰ ਹੁਣ ਬਿਲਕੁਲ ਧਿਆਨ ਦੇ ਨਾਲ ਦੇਖਣਾ ਪਏਗਾ ਕਿ ਇਹ ਇਸ਼ਤਿਹਾਰ ਸਾਨੂੰ ਕੀ ਸਮਝਾ ਰਿਹਾ। ਠੀਕ ਹੈ ਜੀ। ਹੁਣ ਤੁਸੀਂ ਇਹਦੇ ਵਿੱਚ ਇੱਕ ਸਿੰਪਲ ਚੀਜ਼ ਦੇਖੋ ਕਿ ਜਿੱਦਾਂ ਸਾਡੇ ਕੋਲ ਇਹ ਇਸ਼ਤਿਹਾਰ ਹੈ, ਉਹਨਾਂ ਤੁਹਾਨੂੰ ਦੇਤਾ ਕਿ ਇਸ ਇਸ਼ਤਿਹਾਰ ਨੂੰ ਦੇਖ ਕੇ ਹੇਠ ਲਿਖੇ ਪ੍ਰਸ਼ਨਾਂ ਦੇ ਕੀ ਦਿਓ ਸਰ, ਉੱਤਰ ਦਿਓ। ਹੁਣ ਤੁਸੀਂ ਦੇਖੋ, ਜਿੱਦਾਂ ਅਸੀਂ ਕੋਈ ਚੀਜ਼ ਇਸ ਇਸ਼ਤਿਹਾਰ ਨੂੰ ਦੇਖ ਰਹੇ ਹਾਂ ਤਾਂ ਦੇਖਣ ਤੋਂ ਬਾਅਦ ਸਾਡੇ ਦਿਮਾਗ ਦੇ ਅੰਦਰ ਇੱਕ ਵਿਸ਼ਾ ਜ਼ਰੂਰ ਆਏਗਾ ਕਿ ਇਹ ਕਿਸ ਵਿਸ਼ੇ ਨੂੰ ਮੁੱਖ ਰੱਖ ਕੇ ਇਹ ਇਸ਼ਤਿਹਾਰ ਜਿਹੜਾ ਉਹ ਸਾਨੂੰ ਦਿੱਤਾ ਗਿਆ। ਠੀਕ ਹੈ ਨਾ? ਹੁਣ ਜੇ ਆਪਾਂ ਇਹਨੂੰ ਇਸ਼ਤਿਹਾਰ ਨੂੰ ਦੇਖ ਕੇ ਕਹਿ ਦਈਏ, ਕਿਸੇ ਨਿਆਣੇ ਨੂੰ ਮੈਂ ਪੁੱਛਾਂ ਕਿ ਪੁੱਤ ਤੂੰ ਮੈਨੂੰ ਦੱਸ ਆਹ ਇਸ਼ਤਿਹਾਰ ਦੇ ਵਿੱਚ ਕਿਸ ਚੀਜ਼ ਦੀ ਗੱਲ ਕੀਤੀ, ਵਿਸ਼ਾ ਕੀ ਲਿਆ ਗਿਆ? ਕੋਈ ਕਹਿ ਦੇਵੇ ਜੀ ਇਹ ਤਾਂ ਜੀ ਕਰੋਨਾ ਬਾਰੇ ਆ। ਤੁਹਾਨੂੰ ਲੱਗਦਾ ਕਿਤੇ ਕਰੋਨਾ ਦੀ ਕੋਈ ਗੱਲ ਵਾ? ਇਹ ਜੀ ਇਹਦੇ ਵਿੱਚ ਟ੍ਰੈਫਿਕ ਰੂਲ ਦੀਆਂ ਗੱਲਾਂ ਕੀਤੀਆਂ ਗਈਆਂ। ਲੱਗਦਾ ਤੁਹਾਨੂੰ ਟ੍ਰੈਫਿਕ ਰੂਲ ਦੀਆਂ? ਇਹਦੇ ਵਿੱਚ ਜੀ ਉਹ ਕਰੋਨਾ ਦੇ ਟੀਕੇ ਲਾਉਣ ਵਾਲਾ ਇਸ਼ਤਿਹਾਰ ਲੱਗਦਾ ਤੁਹਾਨੂੰ? ਨਹੀਂ ਲੱਗਦਾ। ਪਰ ਤੁਹਾਨੂੰ ਕੀ ਲੱਗਦਾ? ਤੂੰ ਦੱਸੇਂਗਾ ਕਿ ਇਸ ਇਸ਼ਤਿਹਾਰ ਨੂੰ ਪੜ੍ਹਨ ਤੋਂ ਬਾਅਦ ਜਾਂ ਇਸ ਇਸ਼ਤਿਹਾਰ ਨੂੰ ਦੇਖਣ ਤੋਂ ਬਾਅਦ ਤੇਰੇ ਦਿਮਾਗ ਦੇ ਅੰਦਰ ਕੀ ਵਿਸ਼ਾ ਆਇਆ ਵੀ ਇਹ ਸਾਨੂੰ ਕੀ ਸਮਝਾਉਣਾ ਚਾਹ ਰਿਹਾ, ਕਿਸ ਚੀਜ਼ ਦੀ ਜਾਣਕਾਰੀ ਦੇਣਾ ਚਾਹ ਰਿਹਾ?
ਸੇ ਵੋਟਿੰਗ ਦੀਆਂ ਹਦਾਇਤਾਂ ਬਾਰੇ। ਸਰ, ਵੋਟਿੰਗ ਦੀਆਂ ਹਦਾਇਤਾਂ ਬਾਰੇ।
ਵੋਟਿੰਗ ਦੀਆਂ ਹਦਾਇਤਾਂ ਦੇ ਬਾਰੇ, ਕਿ ਇਹਦੇ ਵਿੱਚ ਜੋ ਗੱਲਬਾਤ ਕੀਤੀ ਗਈ ਆ ਉਹ ਵੋਟਾਂ ਦੇ ਬਾਰੇ ਦੇ ਵਿੱਚ, ਕਿ ਜਿੱਦਾਂ ਹੁਣ ਤੁਹਾਡੇ ਇਲੈਕਸ਼ਨ ਹੋ ਰਹੇ ਆ, ਉਹਨਾਂ ਇਲੈਕਸ਼ਨਸ ਦੇ ਬਾਰੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਾਹਰ ਵੱਡੇ ਵੱਡੇ ਹੋਰਡਿੰਗਸ ਵਗੈਰਾ ਲੱਗੇ ਹੁੰਦੇ, ਵੱਡੇ ਵੱਡੇ ਇਸ਼ਤਿਹਾਰ ਲੱਗੇ ਹੁੰਦੇ, ਕੰਧਾਂ ਉੱਤੇ ਵੀ ਲੱਗੇ ਹੁੰਦੇ। ਤੁਹਾਡੇ ਸਕੂਲਾਂ ਦੇ ਵਿੱਚ ਕਈ ਵਾਰ ਪੋਲਿੰਗ ਬੂਥ ਬਣਦੇ ਆ, ਉਹਨਾਂ ਦੇ ਬਾਹਰ ਇਦਾਂ ਦੇ ਇਸ਼ਤਿਹਾਰ ਲੱਗੇ ਹੁੰਦੇ। ਤੁਸੀਂ ਉਸ ਇਸ਼ਤਿਹਾਰ ਦੇ ਉੱਤੇ ਜਿਹੜੀਆਂ ਪਿਕਚਰਸ ਹੈਗੀਆਂ, ਜਿਹੜਾ ਬੰਦਾ ਪੜ੍ਹਦਾ ਨਹੀਂ ਆ, ਪੜ੍ਹ ਅੱਜ ਦੇ ਟਾਈਮ 'ਚ ਤਾਂ ਚਲੋ ਲਗਭਗ ਹਰ ਵਿਅਕਤੀ ਪੜ੍ਹਿਆ ਲਿਖਿਆ, ਪਰ ਕਈ ਲੋਕ ਫੇਰ ਵੀ ਇਦਾਂ ਦੇ ਹੁੰਦੇ, ਪੜ੍ਹੇ ਲਿਖੇ ਅਨਪੜ੍ਹ ਵੀ ਹੁੰਦੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕਿਸੇ ਭਾਸ਼ਾ ਦੇ ਵਿੱਚ ਦਿੱਕਤ ਹੁੰਦੀ ਆ, ਨਹੀਂ ਪੜ੍ਹ ਸਕਦੇ। ਮੰਨ ਲਓ ਪੰਜਾਬੀ ਦੇ ਵਿੱਚ ਇਸੇ ਤਰੀਕੇ ਦਾ ਕੋਈ ਇਸ਼ਤਿਹਾਰ ਲੱਗਾ, ਕੋਈ ਬੱਚਾ, ਜਿੱਦਾਂ ਸਾਡੇ ਕੋਲ ਇੱਕ ਬੱਚਾ ਆਇਆ ਸੀਗਾ, ਪਤਾ ਨਹੀਂ ਕਹਿੰਦਾ ਮੈਂ ਇਹ ਸ਼ੁਰੂ ਤੋਂ ਜੀ ਜੰਮਪਲ ਜਿਹੜਾ ਹੈਗਾ ਉਹ ਉਧਰ ਗੁੜਗਾਉਂ ਵਾਲੇ ਪਾਸੇ ਦਾ ਹੈਗਾ, ਪੰਜਾਬੀ ਮੇਰੀ ਵੱਸੋਂ ਬਾਹਰੀ ਚੀਜ਼ ਹੈ, ਹਨਾ। ਉੱਦਾਂ ਦਾ ਕੋਈ ਬੱਚਾ ਆ ਜਾਵੇ, ਹੁਣ ਉਹ ਆ ਕੇ ਦੇਖੇ, ਜੇ ਉਹਨੂੰ ਪੰਜਾਬੀ ਨਹੀਂ ਵੀ ਸਮਝ ਆਏਗੀ ਨਾ, ਤਾਂ ਉਹ ਜਿਹੜੀਆਂ ਇਹ ਪਿਕਚਰਸ ਹੈਗੀਆਂ, ਇਹਨਾਂ ਪਿਕਚਰਸ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੂੰ ਕੀ ਕਰ ਸਕਦਾ, ਜੱਜ ਕਰ ਸਕਦਾ। ਪਰ ਤੁਸੀਂ ਤਾਂ ਚਲੋ ਪੰਜਾਬੀ ਪੜ੍ਹਦੇ ਆ, ਇਸ ਕਰਕੇ ਤੁਹਾਨੂੰ ਕੋਈ ਦਿੱਕਤ ਨਹੀਂ ਹੈ। ਦੇਖੋ, ਉਹਨੇ ਸਾਡੇ ਕੋਲ ਇੱਕ ਗੱਲ ਦੇ ਦਿੱਤੀ ਜਾਵੇ, ਕਹਿੰਦਾ ਕਿ VOTING ਵਾਲੇ ਦਿਨ, ਕਿ VOTING ਵਾਲੇ ਦਿਨ ਦੇਖੋ ਸਾਡੇ ਕੋਲ ਕੀ ਕੀ ਹੋਣਾ ਚਾਹੀਦਾ, ਮਤਲਬ ਕੀ ਕਰਨਾ ਆਪਾਂ VOTING ਵਾਲੇ ਦਿਨ। ਠੀਕ ਹੈ, VOTING ਵਾਲੇ ਦਿਨ ਪਬਲਿਕ ਛੁੱਟੀ ਐਲਾਨੀ ਜਾਵੇਗੀ। ਗੱਲ ਕਲੀਅਰ ਕਰਤੀ ਉਹਨੇ ਕਿ ਜਿਹੜੀ ਪਬਲਿਕ ਪਬਲਿਕਲੀ ਕੀ ਹੋਏਗੀ ਉਦਣ ਕੀ ਹੋਏਗੀ, ਵੋਟਾਂ ਵਾਲੇ ਦਿਨ ਸਾਰਿਆਂ ਨੂੰ ਕੀ ਹੋਏਗੀ, ਛੁੱਟੀ ਹੋਏਗੀ। ਕਿਉਂ? ਵੋਟਾਂ ਦਾ ਦਿਨ ਹੈ, ਇਸ ਕਰਕੇ ਹਰ ਵਿਅਕਤੀ ਨੇ ਕੀ ਪਾਣੀ ਹੁੰਦੀ ਹੈ, ਵੋਟ ਪਾਣੀ ਹੁੰਦੀ ਹੈ। ਗੱਲ ਕਲੀਅਰ ਕਰ ਦਿੱਤੀ ਹੈ। ਠੀਕ ਹੈ, ਉਸ ਤੋਂ ਬਾਅਦ ਉਹਨੇ ਤੁਹਾਨੂੰ ਮੋਬਾਈਲ ਦੇ ਉੱਤੇ ਇੱਕ ਤੁਹਾਨੂੰ, ਜਿੱਦਾਂ ਅੱਜਕੱਲ੍ਹ ਤੁਸੀਂ ਨਾਰਮਲੀ ਦੇਖਿਆ ਹਰ ਕੰਮ ਮੋਬਾਈਲ ਦੇ ਜ਼ਰੀਏ ਹੋ ਰਿਹਾ, ਉਹਨੇ ਮੋਬਾਈਲ ਦੇ ਉੱਤੇ ਤੁਹਾਨੂੰ ਇੱਕ ਐਪ ਦਾ ਨੰਬਰ ਦੇ ਦਿੱਤਾ ਜਾਂ ਤੁਹਾਨੂੰ ਕੋਈ ਨੰਬਰ ਦੇ ਦਿੱਤਾ ਜਾਂ ਕੋਈ ਐਪ ਦੇ ਦਿੱਤੀ ਹੈ। ਕਹਿੰਦਾ ਕਿ ਤੁਸੀਂ ਆਪਣੇ ਫੋਨ ਦੇ ਉੱਤੇ ਫਲਾਣੀ ਐਪ ਜਿਹੜੀ ਆ ਪਲੇ ਸਟੋਰ ਦੇ ਵਿੱਚੋਂ ਜਾ ਕੇ ਡਾਊਨਲੋਡ ਕਰੋ, ਔਰ ਡਾਊਨਲੋਡ ਕਰਨ ਤੋਂ ਬਾਅਦ ਅਗਰ ਕਿਸੇ ਵਿਅਕਤੀ ਨੂੰ ਕੋਈ ਦਿੱਕਤ ਆਉਂਦੀ ਹੈ, ਕਿਸੇ ਨੂੰ ਆਪਣਾ ਆਪਣੀ VOTING ਦਾ ਵੋਟਰ ਵੋਟਰ ਨੰਬਰ ਨਹੀਂ ਯਾਦ ਆ, ਪੋਲਿੰਗ ਬੂਥ ਨਹੀਂ ਯਾਦ ਹੈ ਕਿ ਮੈਂ ਵੋਟ ਪਾਣ ਕਿੱਥੇ ਜਾਣਾ ਆ, ਉਹ ਸਾਰੀਆਂ ਚੀਜ਼ਾਂ ਉਸ ਐਪ ਦੀ ਮਦਦ ਦੇ ਨਾਲ ਤੁਸੀਂ ਈਜ਼ੀਲੀ ਕੀ ਕਰ ਸਕਦੇ ਆ, ਲੱਭ ਸਕਦੇ ਆ। ਤੁਹਾਨੂੰ ਕਿਤੇ ਵੀ ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਉਹਨੇ ਤੁਹਾਨੂੰ ਆਪਣੀ ਦੇਖੋ ਦੋ ਚੀਜ਼ਾਂ ਦੇਤੀਆਂ, ਆਪਣਾ ਪੋਲਿੰਗ ਸਟੇਸ਼ਨ ਲੱਭੋ। ਉਹ ਕਹਿੰਦਾ ਆਪਣਾ ਪੋਲਿੰਗ ਸਟੇਸ਼ਨ ਲੱਭਣ ਵਾਸਤੇ ਤੁਸੀਂ ਕੀ ਕਰਨਾ ਆ, ਕਹਿੰਦਾ ਤੁਹਾਨੂੰ ਦੋ ਤਿੰਨ ਚੀਜ਼ਾਂ ਦਿੱਤੀਆਂ। ਜਾਂ ਤਾਂ ਤੁਸੀਂ ਜਿਹੜੀ ਆ, ਉਹ ਕਹਿੰਦਾ ਕਿ ਸਾਡੇ ਕੋਲ ਜਿਹੜੀ ਵੈਬਸਾਈਟ ਹੈ ਕਿ voter portal dot E C I dot government dot in, ਆਪਣੇ ਫੋਨ ਦੇ ਉੱਤੇ ਇਹ ਭਰੋ, ਉਹਦੇ ਉੱਤੇ ਜੋ ਜੋ ਤੁਹਾਡੇ ਕੋਲ ਰਿਕੁਆਇਰਮੈਂਟ ਮੰਗੀਆਂ ਜਾਂਦੀਆਂ ਉਹ ਭਰੋ ਤੇ ਤੁਹਾਡਾ ਜਿਹੜਾ ਵੋਟਰ ਕਾਰਡ ਜਿਹੜਾ ਹੈਗਾ ਉਹ ਨਿਕਲ ਕੇ ਕੀ ਆ ਜਾਏਗਾ, ਤੁਹਾਡੇ ਸਾਹਮਣੇ ਆ ਜਾਏਗਾ। ਜੇ ਤੁਹਾਨੂੰ ਇਹ ਔਖਾ ਲੱਗਦਾ ਤਾਂ ਤੁਸੀਂ ਦੂਜਾ ਸਟੈਪ ਕੀ ਕਰ ਸਕਦੇ ਆ, ਇੱਕ ਨੌਂ ਪੰਜ ਜ਼ੀਰੋ, ਇੱਕ ਨੌਂ ਪੰਜ ਜ਼ੀਰੋ ਦੇ ਉੱਤੇ ਤੁਸੀਂ ਇੱਕ ਐਸ ਐਮ ਐਸ ਸੈਂਡ ਕਰੋ। ਤੁਹਾਨੂੰ ਉਸ ਐਸ ਐਮ ਐਸ ਦਾ ਕੀ ਆਏਗਾ, ਜਵਾਬ ਆਏਗਾ। ਉਸ ਜਵਾਬ ਦੇ ਵਿੱਚ ਜੋ ਤੁਹਾਨੂੰ ਪੁੱਛਿਆ ਗਿਆ, ਆਪਣਾ ਨਾਮ, ਡੇਟ ਆਫ ਬਰਥ, ਆਪਣੇ ਪਿਤਾ ਜੀ ਦਾ ਨਾਮ, ਉਹ ਤੁਸੀਂ ਉਹਦੇ ਵਿੱਚ ਭਰੋ ਤਾਂ ਤੁਹਾਨੂੰ ਕੀ ਹੈ, ਤੁਹਾਨੂੰ ਆਪਣੀ ਵੋਟ ਦੀ ਪੂਰੀ ਜਾਣਕਾਰੀ ਹਾਸਲ ਹੋ ਜਾਏਗੀ। ਠੀਕ ਹੈ ਜੀ। ਉਸ ਤੋਂ ਬਾਅਦ ਕਹਿੰਦਾ ਤੁਸੀਂ ਐਸ ਐਮ ਐਸ ਕਿਸ ਤਰੀਕੇ ਨਾਲ ਟਾਈਪ ਕਰਨਾ, ਇਹ ਜ਼ਰੂਰੀ ਚੀਜ਼ ਹੁੰਦੀ ਹੈ। ਐਸ ਐਮ ਐਸ ਦਾ ਮਤਲਬ ਇਹ ਨਹੀਂ ਲਿਖ ਕੇ ਭੇਜਣਾ, ਭਾਈ ਸਾਹਿਬ ਮੈਨੂੰ ਮੇਰਾ ਵੋਟਰ ਨੰਬਰ ਯਾਦ ਹੈ ਨਹੀਂ, ਕਿਰਪਾ ਕਰਕੇ ਮੈਨੂੰ ਭੇਜ ਦਿਓ। ਕੁਛ ਨਹੀਂ ਲੱਭਣਾ, ਕੋਈ ਜਵਾਬ ਨਹੀਂ ਆਉਣਾ। ਉਹਦਾ ਜਵਾਬ ਲੱਭਣ ਵਾਸਤੇ ਤੁਹਾਡੇ ਕੋਲ ਕੀ ਹੈ, ਈ ਸੀ I S, ਅੱਗੇ ਉਹਨੇ ਲਿਖਿਆ ਸਪੇਸ, ਸਪੇਸ ਜਿੱਦਾਂ ਤੁਸੀਂ ਜਗ੍ਹਾ ਦੇ ਦੇਣੀ ਹੈ, ਯਾਨੀ ਨਾਲ ਨਹੀਂ ਜੋੜਨੇ, ਸਪੇਸ ਦੇ ਕੇ ਫਿਰ ਤੁਸੀਂ ਲਿਖਣਾ ਆਪਣਾ EPIC number. EPIC number ਮੀਨ ਤੁਹਾਡਾ ਜਿਹੜਾ ਵੋਟਰ ਕਾਰਡ ਦੇ ਉੱਤੇ ਨੰਬਰ ਹੁੰਦਾ, ਉਹ ਨੰਬਰ ਕੀ ਹੈ, ਉਹ ਤੁਸੀਂ ਨੰਬਰ ਭਰ ਦਿਓ ਤੇ ਤੁਹਾਡੀ ਪੂਰੀ ਡਿਟੇਲ ਤੁਹਾਨੂੰ ਮਿਲ ਜਾਏਗੀ ਕਿ ਕਿਹੜੇ ਪੋਲਿੰਗ ਸਟੇਸ਼ਨ ਦੇ ਉੱਤੇ, ਕਿੰਨੇ ਬੂਥ ਨੰਬਰ ਦੇ ਉੱਤੇ, ਕਿੱਥੇ ਤੁਹਾਡਾ ਜਿਹੜਾ ਹੈਗਾ ਤੁਸੀਂ ਵੋਟ ਪਾਉਣ ਵਾਸਤੇ ਜਾਣਾ ਹੈਗਾ। ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਆ ਉਹ ਕੀ ਹੋ ਜਾਏਗੀ, ਹਾਸਲ ਹੋ ਜਾਏਗੀ। ਠੀਕ ਹੈ। ਉਸ ਤੋਂ ਬਾਅਦ ਇਹ ਵੋਟਰ ਹੈਲਪ ਹੈਲਪਲਾਈਨ ਐਪ ਹੈਗੀ ਆ, ਜਿਹਦੇ ਬਾਰੇ ਦੇ ਵਿੱਚ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਠੀਕ ਹੈ। ਇਸ ਤੋਂ ਇਲਾਵਾ ਤੁਸੀਂ ਜਦੋਂ ਵੋਟ ਪਾਉਣ ਜਾਂਦੇ ਆ, ਤੁਹਾਨੂੰ ਆਪਣੇ ਨਾਲ ਕੋਈ ਪ੍ਰੂਫ ਜ਼ਰੂਰ ਲਿਜਾਣਾ ਪੈਂਦਾ। ਮੰਨ ਲਓ ਤੁਹਾਡੇ ਕੋਲ ਵੋਟਰ ਕਾਰਡ ਹੈਗਾ ਬਟ ਤੁਹਾਨੂੰ ਲੱਭ ਨਹੀਂ ਰਿਹਾ, ਤੁਹਾਡੇ ਕੋਲ ਆਧਾਰ ਕਾਰਡ ਹੈਗਾ, ਪਾਸਪੋਰਟ ਹੈਗਾ, ਰਾਸ਼ਨ ਕਾਰਡ ਹੈਗਾ, ਕੁਝ ਵੀ ਹੈਗਾ, ਉਹਨੇ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਉਹ ਇੱਥੇ ਉਹਨਾਂ ਨੇ ਤੁਹਾਨੂੰ ਦੱਸਤੀਆਂ ਕਿ ਕਿਹੜੇ-ਕਿਹੜੇ ਡਾਕੂਮੈਂਟਸ ਹੈ ਜਿਨ੍ਹਾਂ ਦੇ ਬਿਹਾਫ ਦੇ ਉੱਤੇ ਤੁਸੀਂ ਕੀ ਕਰ ਸਕਦੇ ਆ, ਵੋਟਰ ਕਾਰਡ ਤੋਂ ਬਗੈਰ ਵੀ ਉਹਨੂੰ ਦਿਖਾ ਕੇ ਤੁਸੀਂ ਕੀ ਪਾ ਸਕਦੇ ਆ, ਆਪਣੀ ਵੋਟ ਪਾ ਸਕਦੇ ਆ। ਉਹ ਤੁਹਾਨੂੰ ਉਹਨੇ ਇਸ ਆ ਜਿਹੜੀਆਂ ਪਿਕਚਰਸ ਹੈਗੀਆਂ, ਕੋਈ ਵੀ ਪ੍ਰਮਾਣਿਤ ਪਹਿਚਾਣ ਪੱਤਰ ਅਤੇ ਵੋਟਰ ਸਲਿੱਪ ਲੈ ਕੇ ਆਓ।
ਗੱਲ ਕਲੀਅਰ ਹੋ ਗਈ? ਤੁਸੀਂ ਇਹਦੇ ਵਿੱਚੋਂ ਦੇਖੋ ਕੀ ਆ। ਆ ਤੁਹਾਡੇ ਕੋਲ ਬਣਿਆ ਪਿਆ ਵੋਟਰ ਕਾਰਡ। ਵੋਟਰ ਕਾਰਡ ਆਏਗਾ ਤਾਂ ਵੀ ਚੱਲ ਜਾਏਗਾ। ਵੋਟਰ ਕਾਰਡ ਨਹੀਂ ਹੈ ਤੁਹਾਡੇ ਕੋਲ, ਆਧਾਰ ਕਾਰਡ, ਆਧਾਰ ਕਾਰਡ ਚੱਲ ਜਾਏਗਾ। ਆਧਾਰ ਕਾਰਡ ਨਹੀਂ ਹੈ ਤੁਹਾਡੇ ਕੋਲ, ਪਾਸਪੋਰਟ ਹੈਗਾ ਤਾਂ ਪਾਸਪੋਰਟ ਚੱਲ ਜਾਏਗਾ। ਪਾਸਪੋਰਟ ਨਹੀਂ ਹੈ ਤੁਹਾਡੇ ਕੋਲ, ਕਿਸੇ ਬੈਂਕ ਦੀ ਪਾਸਬੁੱਕ ਹੈਗੀ, ਜਿੱਦਾਂ ਸਕੂਲਾਂ ਦੇ ਵਿੱਚ ਤੁਹਾਡੇ ਖੁੱਲੇ ਹੁੰਦੇ ਖਾਤੇ, ਕਹਿੰਦਾ ਅਗਰ ਕੋਈ ਪਾਸਬੁੱਕ ਹੈਗੀ ਤੁਸੀਂ ਉਹ ਚਲਾ ਸਕਦੇ ਆ। ਜੇ ਉਹ ਨਹੀਂ ਹੈ, ਤੁਹਾਡੇ ਕੋਲ ਪੋਸਟ ਆਫਿਸ ਦੇ ਵਿੱਚ ਇੱਕ ਸੇਵਿੰਗ ਖਾਤੇ ਹੁੰਦੇ ਲੋਕਾਂ ਨੇ ਖੋਲੇ ਵੇ, ਜੇ ਪੋਸਟ ਆਫਿਸ ਦਾ ਕੋਈ ਸੇਵਿੰਗ ਖਾਤਾ ਹੈਗਾ ਤੁਸੀਂ ਉਹ ਖੋਲ ਸਕਦੇ ਹੋ। ਇਹ ਤੋਂ ਇਲਾਵਾ ਕੋਈ ਵੀ ਤੁਹਾਡਾ ਲਾਇਸੈਂਸ ਹੋ ਗਿਆ, ਪੈਨ ਕਾਰਡ ਹੋ ਗਿਆ, ਮਤਲਬ ਕਿਸੇ ਵੀ ਤਰੀਕੇ ਦਾ ਜਿਹੜਾ ਕੋਈ ਵੀ ਡਾਕੂਮੈਂਟ ਜਿਹਦੇ ਵਿੱਚ ਤੁਹਾਡੀ ਕੀ ਹੈ, ਤੁਹਾਡੀ ਮਤਲਬ ਤੁਹਾਨੂੰ ਵੈਰੀਫਾਈਡ ਕੀਤਾ ਜਾ ਸਕੇ, ਉਹ ਕੋਈ ਵੀ ਡਾਕੂਮੈਂਟ ਲਿਜਾ ਕੇ ਤੁਸੀਂ ਕੀ ਕਰ ਸਕਦੇ ਆ, ਆਪਣੀ ਵੋਟ ਈਜ਼ੀਲੀ ਪਾ ਸਕਦੇ ਹੋ। ਇਸ ਇਸ਼ਤਿਹਾਰ ਦੇ ਵਿੱਚ ਸਾਨੂੰ ਇਹ ਚੀਜ਼ਾਂ ਪਤਾ ਲੱਗ। ਉਸ ਤੋਂ ਬਾਅਦ VOTING ਸਮੇਂ ਸੁਰੱਖਿਆ।